ਲੋ ਮਿੱਤਰੋ, ਇੱਕ ਨਗੀਨਾ ਹੋਰ ਦਿਖਾਉਣ ਲੱਗਿਆ ਤੁਹਾਨੂੰ। ਫੋਰਡ 3600 ਬਾਈ ਜੰਟੇ ਕੋਲੇ ਫੇਰ ਆਇਆ ਵਾ ਤੇ ਆਪਣੇ ਭਾਈਆਂ ਦੀ ਡਿਮਾਂਡ ਸੀਗੀ ਕਿਸਾਨ ਭਰਾਵਾਂ ਦੀ ਕਿ ਫੋਰਡ 3600 ਤੇ ਆਪੇ ਬਾਈ ਜੰਟੇ ਕੋਲ ਲੈ ਆ। ਕੀ ਹਾਲ ਆ ਬਾਈ ਜੰਟੇ?
ਬਹੁਤ ਵਧੀਆ ਵੀਰੇ ਜੱਸੀ, ਠੀਕ ਠਾਕ ਭਰਾ, ਤੂੰ ਆਪਣੇ ਸੁਣਾ।
ਹੋਰ ਠੀਕ ਠਾਕ? ਇੱਕ ਹੋਰ ਲਿਆਂਦਾ ਹੈ।
ਟਰੈਕਟਰ ਦੇਖ ਸ਼ਕੀਨ, ਅਸੀਂ ਦੋ ਫੋਰਡ ਦੋਨੇ ਨਗੀਨੇ ਵਰਗੇ ਦੇਣੇ ਆ ਲੈ ਕੇ।
ਹਾਂ ਠੀਕ ਆ ਵੀਰੇ,
ਜ਼ਿਮੀਂਦਾਰ ਦੇਖੂਗਾ ਵੀ ਟਰੈਕਟਰ ਹੈਗੇ ਹੈਗੇ ਕੰਮ ਦੇ।
ਠੀਕ ਆ ਠੀਕ ਆ। ਤੇ ਵਾਡੀ ਲੈਣ ਦਾ ਵੀਰੇ ਕਿੰਨਾ ਸਾਰਾ?
ਬਾਈ ਇਹ ਸਾਰਾ ਟਰੈਕਟਰ ਰੀਜਨਲ ਆ, ਲਾਈਟਾਂ ਤੱਕ ਨਾਲ ਦੀਆਂ ਹਜੇ, ਰੈਮ ਟਰੈਕਟਰ ਤੇ ਨਾਲ ਦੇ ਆ।
ਅੱਛਾ, ਸਾਰਾ ਰੀਜਨਲ ਆ। ਅੱਛਾ, ਲਾਈਟ ਠੀਕ ਆ।
ਬਾਕੀ ਟਰੈਕਟਰ ਵਿੱਚੋਂ ਚੈੱਕ ਕਰ, ਵਿੱਚੋਂ ਚੈੱਕ ਕਰ ਲਾ, ਉਵੇਂ ਕੋਰਾ ਪਿਆ ਸਾਰਾ ਕੁਝ ਨਾਲ ਦਾ,
ਖੋਲ ਕੇ ਦਿਖਾ। ਹਾਂ, ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦੇ। ਲਓ ਮਿੱਤਰੋ ਦੇਖ, ਰੇਡੀਏਟਰ ਬਹੁਤ ਸਾਫ਼ ਪਿਆ ਹੈ ਨਾ ਵੀਰੇ।
ਸਾਰਾ ਵੀਰੇ ਨਾਲ ਦਾ ਰੇਡੀਏਟਰ ਹਜੇ 93 ਮਾਡਲ ਦੇ ਨਾਲ ਦਾ ਹੀ ਆ।
ਲਓ ਮਿੱਤਰੋ ਦੇਖ, ਕਿਸੇ ਪਾਸੇ ਕੋਈ ਲੀਕ ਨਹੀਂ, ਟਰੈਕਟਰ ਬਹੁਤ ਸੋਹਣਾ ਪਿਆ ਹੈ ਬਾਈ।
ਹਾਂ, ਟਰੈਕਟਰ ਦੇ ਰੰਗ ਨਾਲ ਦਾ ਹੀ ਘਸਿਆ ਰੀਜਨਲ ਤੇ ਮਰਗਾੜ ਵੀ ਨਾਲ ਦੇ ਆ ਵੀਰੇ, ਮਰਗਾੜ ਵੀ ਨਾਲ ਦੇ ਆ।
ਅੱਛਾ ਅੱਛਾ, ਮਗਰਾੜ ਵੀ ਇਹਦੇ ਨਾਲ ਦੀ ਹੈ। ਠੀਕ ਆ ਠੀਕ ਆ। ਬਾਕੀ ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੰਟੇ, ਗੁੱਡੀਅਰ ਦੇ ਅੱਧੇ ਆ ਹੈ।
ਟਾਇਰ ਗੁੱਡੀਅਰ ਦੇ ਅੱਧੇ ਆ ਵੀਰੇ। ਹਾਂ, ਟਾਇਰ ਗੁੱਡੀਅਰ ਦੇ ਅੱਧੇ, ਰੈਮ ਰੂਮ ਵੇਖ ਚੈੱਕ ਕਰਾ ਲਾ, ਰੈਮ ਸਭ ਕੁਝ ਨਾਲ ਦਾ,
ਹਾਂ, ਕੰਪਨੀ ਦੇ ਟਾਇਰ ਆ। ਬਾਕੀ ਰੈਮ ਰੂਮ ਦੇਖ ਸਕਦੇ ਮਿੱਤਰੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਚੰਗੇ ਰੈਮ ਪਏ ਆ ਹਨਾ ਬਾਈ।
ਚੰਗੇ ਰੈਮ ਪਏ ਆ।
ਬਾਕੀ ਮਗਰਾੜ ਮਰੂੜ ਬਹੁਤ ਸਾਫ਼ ਪਿਆ ਅੰਦਰ ਹੈ।
ਹੁੱਕ 67 ਵਾਲੀ ਲੱਗੀ ਹੋਈ ਆ, ਨਾਲ ਦੇ ਮਰਗਾੜਾ, ਕੋਈ ਬਦਲੇ ਬੁਦਲੇ ਨਹੀਂ।
ਠੀਕ ਆ।
93 ਦੇ ਮਾਰਕੇ ਆ ਤੇ 93 ਦੀ ਕਾਪੀ ਆ।
ਅੱਛਾ ਅੱਛਾ, 93 ਦੀ ਮਾਰਕੀ ਹੈ, 93 ਦੀ ਕਾਪੀ ਆ ਬਾਕੀ।
ਹਾਂ, ਤੇ ਹੁਸ਼ਿਆਰਪੁਰ ਦਾ ਨੰਬਰ ਹੈ PV 7।
ਠੀਕ ਆ।
ਹਾਂਜੀ ਵੀਰੇ,
ਲਓ ਵੀ ਮਿੱਤਰੋ, ਹੁਸ਼ਿਆਰਪੁਰ ਦਾ ਨੰਬਰ ਹੈ ਵੀਰੇ, ਹੁਸ਼ਿਆਰਪੁਰ ਦਾ ਨੰਬਰ।
ਹੁਸ਼ਿਆਰਪੁਰ ਦਾ ਨੰਬਰ ਆ।
ਠੀਕ ਆ,
ਹਾਂ, ਚਾਰੇ ਟਾਇਰ ਟਰੈਕਟਰ ਦੇ ਵਧੀਆ ਕੰਮ ਦੇਣ ਵਾਲੇ ਆ, ਮੂਹਰਲੇ ਵੀ ਟਰੈਕਟਰ ਦੇ ਚਾਰ ਟਾਇਰ ਤੇ ਮਗਰਲੇ ਵੀ।
ਵਧੀਆ ਕੰਮ ਦੇਣ ਵਾਲੇ ਹਨਾ। ਬਾਕੀ ਕਿਸੇ ਪਾਸੇ ਕੋਈ ਗਲਾ ਛੜਿਆ ਨਹੀਂ ਹੈ ਨਾ, ਵਧੀਆ ਪੂਰਾ।
ਯਾਰ ਮੈਂ ਕਹਿੰਦਾ ਚੀਜ਼ ਆ ਬਈ, ਐ ਨਹੀਂ ਹੋਊਗਾ ਆਪਣੀ ਜਿਹੜੀ ਚੀਜ਼ ਆਪਾਂ ਲਿਆਉਂਦੇ ਕੱਢ ਕੇ ਜ਼ਿਮੀਂਦਾਰ ਵਾਸਤੇ ਵਧੀਆ ਫੋੜ, ਤੈਨੂੰ ਪਤਾ ਆਪਣਾ ਫੋੜ ਵਿਕਦਾ ਵੀ ਆ।
ਹਾਂ ਹਾਂ ਹਾਂ, ਸਟਾਰਟ ਕਰ ਚੈੱਕ ਕਰ ਲਓ, ਆਵਾਜ਼ ਬਹੁਤ ਸੋਹਣੀ ਪਈ ਹੈ।
ਬਹੁਤ ਪੂਰਾ ਇਹ ਗਵਰਨਰ ਲੱਗਾ ਹੋਇਆ ਇਹਨੂੰ।
ਅੱਛਾ
ਹਾਂ, ਪੰਪ ਏਡੀਆਈ ਹੋਇਆ ਹੋਇਆ,
ਠੀਕ ਆ।
DI pump ਹੋਇਆ ਹੋਇਆ, ਵੱਡਾ ਬੰਪਰ ਆ।
ਅੱਛਾ, DI pump ਹੋਇਆ। ਠੀਕ ਆ,
ਬਾਕੀ ਟਰੈਕਟਰ ਦੀ ਸਫਾਈ ਤੂੰ ਚੈੱਕ ਕਰ।
ਸਫਾਈ ਬਹੁਤ ਸੋਹਣੀ ਆ ਨਾ। ਠੀਕ ਆ।
ਆਮ ਟਰੈਕਟਰ ਨਾ ਇਹ ਜਿਹੜੇ ਜਾਲੀ ਬਾਈ ਸਭ ਕੁਝ ਨਾਲ ਦਾ, ਇਹ ਤਿੰਨ ਤੱਕ ਟਰੈਕਟਰ ਦਾ ਨਾਲ ਦਾ।
ਆ ਜਾਲੀ ਜੂਲੀ ਜੀ ਸਾਰਾ ਕੁਛ। ਅੱਛਾ ਅੱਛਾ,
ਆਮ 60 ਜਿਹੜੇ ਆ ਟਰੈਕਟਰ ਫੋੜ ਇੱਥੋਂ ਕਰਦੇ ਹੁੰਦੇ ਆ, ਇਹ ਵੇਖ ਲਾ ਉਵੇਂ ਹੀ ਪਿਆ ਦੋਨੇ ਪਾਸਿਓਂ ਹੀ, ਤੇ ਮੂਹਰੋਂ ਵੀ ਉਵੇਂ ਹੀ ਪਿਆ, ਕਿਸੇ ਪਾਸੋਂ ਨਹੀਂ।
ਹਾਂ, ਆਹ ਚੀਜ਼ ਉਵੇਂ ਪਈ ਹੈ। ਠੀਕ ਆ, ਕੋਈ ਗਲਿਆ ਸੜਿਆ ਨਹੀਂ ਹੈ। ਠੀਕ ਆ, ਬਾਬਾ ਏਜੰਸੀ ਵਾਲਾ ਕੰਮ ਹੀ ਹੈ ਕਹਿਣ ਦਾ ਮਤਲਬ।
ਜੱਸੀ ਇਹ ਦੇਖ ਤੂੰ ਟਰੈਕਟਰ ਦੇ ਰੈਮ ਚੈੱਕ ਕਰਾ, ਸਾਰੇ ਨਾਲ ਦੇ ਰੈਮ ਤੇ ਰੰਗ ਰੈਮਾਂ ਦੇ ਉਵੇਂ ਸਾਫ ਸੁਥਰੇ ਪਏ ਆ, ਕਿਸੇ ਪਾਸੋਂ ਗਲੇ ਨਹੀਂ, ਕੁਛ ਨਹੀਂ ਵਿੱਚ।
ਹਾਂ, ਅੱਛਾ, ਆਹ ਰੈਮ ਨਾਲ ਦੀ ਹੈ ਨਾ। ਅੱਛਾ, ਉਵੇਂ ਪਏ ਆ। ਠੀਕ ਆ ਠੀਕ ਆ। ਬਾਕੀ ਰੰਗ ਪੇਂਟ ਦਾ
ਤੇ ਬਾਕੀ ਬਾਡੀ ਤੇ ਤਾਂ ਰੰਗ ਮੇਰੇ ਹਿਸਾਬ ਨਾਲ ਯਾਰ 95 ਪੈਸੇ ਹੀ ਪਿਆ ਟਰੈਕਟਰ ਤੇ।
95 ਪੈਸੇ ਪਿਆ ਹਨਾ, ਸਾਫ਼ ਹੀ ਪਿਆ ਪੂਰਾ।
ਹਾਂ, ਸਾਫ। ਕਈ ਨਾ ਸ਼ੌਕੀਨ ਬੰਦੇ ਕਹਿੰਦੇ ਵੀ ਸ਼ੌਂਕ ਨਾਲ ਆਪਾਂ ਰੀਜਨਲ ਫੋੜ ਲੈਣਾ, ਇਹ ਰੀਜਨਲ ਆ, ਕਿਸੇ ਪਾਸੇ ਕਲਮ ਵੀ ਨਹੀਂ ਲੱਗੀ, ਕਿਸੇ ਪਾਸੇ ਵੀ, ਸਾਰਾ ਰੀਜਨਲ
ਹਾਂ, ਕਿਸੇ ਪਾਸੇ ਗੱਲ ਨਹੀਂ ਹੈ, ਸਾਰਾ ਓਰੀਜਨਲ। ਲਓ ਮਿੱਤਰੋ, ਤੁਹਾਡੇ ਸਾਹਮਣੇ ਸਾਰਾ ਓਰੀਜਨਲ ਟਰੈਕਟਰ ਫੋਰਡ 3600, ਬਹੁਤ ਚੰਗੀ ਹਾਲਤ ਦੇ ਵਿੱਚ ਆ। ਟਾਇਰ ਟੂਰ ਦਾਨ ਬਹੁਤ ਸਾਫ਼ ਪਿਆ ਹਨਾ ਬਾਈ, ਸਾਰਾ ਕੁਝ ਨਾਲ ਦਾ, ਸਟਿੱਕਰ ਸੁੱਕਰ ਸਾਰਾ ਕੁਝ ਉਵੇਂ ਹੀ ਪਿਆ, ਉਵੇਂ ਹੀ ਛੱਡਿਆ ਪਿਆ।
ਸਾਫ ਨਾਲ ਦੇ ਪਿਆ ਤਾਂ ਸਾਰਾ ਕੁਝ ਬਾਈ ਜੀ ਉਵੇਂ ਹੀ ਆ ਪੂਰਾ ਟਰੈਕਟਰ। ਹਾਂ,
ਠੀਕ ਆ। ਲਓ ਮਿੱਤਰੋ, ਫੋਰਡ 3600 ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਆ।
ਸਰਵਿਸ ਜਮਾ ਨਵੀਂ ਹੋਈ ਆ ਤੇ ਬਾਕੀ ਵੀ ਇੰਜਨ ਗੇਅਰ ਦਾ ਪੂਰਾ ਖਰਾ ਯਾਰ, ਵਾਹ ਕੇ ਚੈੱਕ ਕਰਕੇ ਲੈ, ਬੈਟਰੀ ਬੂਟਰੀ ਚੰਗੀ ਆ।
ਠੀਕ ਆ, ਬੈਟਰੀ ਬੂਟਰੀ ਓਕੇ ਆ। ਆਹ ਰੇਸ ਰੂਸ ਵਾਲਾ ਸਿਸਟਮ ਵੀਰੇ ਆ।
ਸਾਰਾ ਸ਼ੌਂਕ ਦੇ ਆ ਬੰਦੇ ਦੇ ਕੰਮ ਆ ਬਾਈ ਫੋੜਾਂ ਦੇ ਤਾਂ। ਹੁਣ ਵਿਰਲੇ ਆ ਫੋੜ, ਆਮ ਨਹੀਂ ਨਾ ਰਹਿ ਗਏ।
ਹਾਂ, ਸ਼ੌਂਕੀ ਬੰਦੇ ਦੇ ਕੰਮ ਹੈ। ਹਾਂ, ਆਮ ਨਹੀਂ ਰਹਿ ਗਈ ਹਨਾ।
ਹਾਂ, ਵਧੀਆ ਜਿਹੜੇ ਸ਼ੌਂਕ ਨਾਲ ਰੱਖਦੇ, ਜਿਹੜੇ ਭਰਾ ਰੱਖਦੇ।
ਠੀਕ ਆ,
ਸੀਟ ਸੂਟ ਨਵੀਂ ਲੱਗੀ ਆ।
ਸੀਟ ਸੂਟ ਨਵੀਂ ਆ ਹੈ।
ਠੀਕ ਆ। ਲਓ ਮਿੱਤਰੋ, ਕਿੰਨਾ ਮਾਡਲ ਆ ਵੀਰੇ ਜੰਟੇ ਇਹ?
ਇਹ ਮਾਡਲ ਹੈਗਾ 1993।
ਇਹ 1993। ਠੀਕ ਆ।
ਹਾਂ, ਪੰਜਾਬ ਨੰਬਰ ਟਰੈਕਟਰ ਆ।
ਠੀਕ ਆ।
1993 ਆ।
ਹਾਂ,
ਤੇ ਮੰਨ ਲਓ ਹੁਸ਼ਿਆਰਪੁਰ ਦਾ ਨੰਬਰ ਪੀਡੀ।
ਹੁਸ਼ਿਆਰਪੁਰ ਦਾ ਨੰਬਰ।
ਹਾਂਜੀ।
ਕੀ ਡਿਮਾਂਡ ਕਰਦੇ ਵੀਰੇ ਇਹਦੀ?
ਡਿਮਾਂਡ ਯਾਰ ਮੰਡੀ ਦੀ ਤਾਂ ਕਰਦੇ ਦੀ 1,40,000 ਰੁਪਏ।
140।
ਹਾਂ, 15,000 ਛੂਟ ਛੱਡ ਦੇ, 1.25 ਲੱਖ ਦਾ ਦੇ ਦੇ।
ਠੀਕ ਆ। ਕਿੱਥੋਂ ਤੱਕ ਛੱਡੋ? 1.25 ਲੱਖ।
ਸਵਾ ਸਵਾ ਦੇ ਦੇ।
ਆਹ ਟਰੈਕਟਰ ਹੈ 1.25 ਲੱਖ ਚ
ਵਾਹ ਕੇ ਚੈੱਕ ਕਰਕੇ ਗਾਰੰਟੀ ਕਰਕੇ ਲੈ ਜਾ ਯਾਰ, ਗੱਲ ਹੀ ਕੋਈ ਹੂੰ।
ਗਾਰੰਟੀ ਕਰਕੇ ਹੈ, ਭਾਵੇਂ 4 ਘੰਟੇ ਬਾਅਦ, 5 ਘੰਟੇ ਬਾਅਦ, ਭਾਵੇਂ ਸਾਰੀ ਦਿਹਾੜੀ ਬਾਅਦ।
ਮੈਂ ਕਹਿੰਦਾ ਵਾਹ ਲਾ, ਜੇ ਤਸੱਲੀ ਆ ਤਾਂ ਤਾਂ ਹੀ ਕਹਿਣੀ ਆ।
ਹਾਂ ਬਿਲਕੁਲ। ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਆਹ ਟਰੈਕਟਰ ਸ਼ਟਰਾਂ ਵਾਲਾ ਜੀ ਫੋਰਡ 3622 ਜੰਟੇ ਕੋਲੇ ਫੇਰ ਲੈ ਆਇਆ। ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਵਾਹ ਕੇ ਤੁਸੀਂ ਚੈੱਕ ਕਰਕੇ ਲਿਆ ਸਕਦੇ ਹੋ। ਬਾਕੀ ਬਾਈ ਜੰਟੇ ਦਾ ਆਪਾਂ ਨੰਬਰ ਬੋਲ ਦਿੰਦੇ ਹਾਂ, 95013 56301, ਲੋਹਾਰਾ ਪਿੰਡ ਆਈ ਬਾਬਾ ਦਾਮੂ ਸ਼ਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ।
56 300।
ਜਦੋਂ ਮਰਜ਼ੀ ਕਾਲ ਕਰਕੇ ਬਾਈ ਜੰਟੇ ਕੋਲੇ ਤੁਸੀਂ ਆ ਸਕਦੇ ਹੋ ਤੇ ਮਾਣ ਤਾਨ ਤੁਹਾਡਾ ਫੁੱਲ ਹੋਊਗਾ ਨਾ ਜੀ।
ਮੌਕੇ ਤੇ ਮਾਨਤਾ ਬਾਈ।
ਠੀਕ ਆ। ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।